ਫਿਰ ਇੱਕ ਵਾਰ ਪੁੰਛੀ ਇਲਾਕੇ ਦੇ ਵਿੱਚ ਵੱਡੀ ਘਟਨਾ ਦੇਖਣ ਨੂੰ ਮਿਲੀ ਹੈ ਜਿहां ਬੀਤੇ ਦਿਨ ਦੇ ਵਿੱਚ ਗੱਲ ਕਰੀ ਤਾਂ ਅਤਵਾਦੀਆਂ ਦੇ ਵੱਲੋਂ ਫੌਜ ਦੇ ਵਾਹਨਾਂ ਦੇ ਉੱਪਰ ਫਾਇਰਿੰਗ ਕਰ ਦਿੱਤੀ ਗਈ ਹੈ ਤੇ ਇਸ ਦੇ ਵਿੱਚ ਵੱਡਾ ਨੁਕਸਾਨ ਹੋਇਆ ਹੈ ਜੀ ਹਾਂ ਹੁਣ ਤੱਕ ਦੀ ਜਾਣਕਾਰੀ ਜਿਹੜੀ ਮਿਲ ਪਾ ਰਹੀ ਹੈ ਸੋਰਸਸ ਤੋਂ ਕਿ ਪੰਜ ਜਵਾਨ ਜਿਹੜੇ ਨੇ ਉਹ ਸ਼ਹੀਦ ਹੋ ਚੁੱਕੇ ਨੇ ਜੀ ਹਾਂ ਇਸ ਹਮਲੇ ਦੇ ਵਿੱਚ ਪੰਜ ਜਵਾਨ ਸ਼ਹੀਦ ਹੋ ਚੁੱਕੇ ਨੇ ਤੇ ਦੋ ਸ਼ਹੀਦ ਹੋਏ ਜਵਾਨਾਂ ਦੀਆਂ ਲਾਸ਼ਾਂ ਜਿਹੜੀਆਂ ਨੇ ਉਹ ਮਿਲ ਚੁੱਕੀਆਂ ਨੇ ਬਰਾਮਦ ਹੋ ਚੁੱਕੀਆਂ ਨੇ ਲਗਾਤਾਰ 15 ਘੰਟਿਆਂ ਤੋਂ ਅੱਤਵਾਦੀਆਂ ਦੇ ਨਾਲ ਮੁਠਭੇੜ ਜਿਹੜੀ ਹੈ ਜਾਰੀ ਹੈ ਜੰਮੂ ਕਸ਼ਮੀਰ ਦੇ ਪੁਂਚ ਇਲਾਕੇ ਦੇ ਵਿੱਚ ਇਹ ਪੂਰੀ ਘਟਨਾ ਵਾਪਰੀ ਹੈ ਜਿੱਥੇ ਕਿ ਫੌਜ ਦੇ ਕਾਫਲੇ ਦੇ ਉੱਪਰ ਅਤਵਾਦੀਆਂ ਦੇ ਵੱਲੋਂ ਫਾਇਰਿੰਗ ਕਰ ਦਿੱਤੀ ਗਈ ਹੈ ਤਾਂ ਦਰਅਸਲ ਪਹਿਲਾਂ ਵੀ ਪੁੰਛ ਦੇ ਇਲਾਕੇ ਤੋਂ ਹੀ دہشت گردਾਂ ਵਾਲੀਆਂ ਖਬਰਾਂ ਸਾਹਮਣੇ ਆਈਆਂ ਸੀ ਉਸ ਸਮੇਂ ਵੀ ਹਮਲਾ ਕੀਤਾ ਗਿਆ ਤੇ ਹੁਣ ਵਾਰ ਇੱਕ ਵਾਰੀ ਫਿਰ ਪੁੰਛ ਦੇ ਰਜੌਰੀ ਦੇ ਵਿੱਚ ਅਤਵਾਦੀਆਂ ਨੇ ਦੋ ਫੌਜੀ ਕਾਫਲੇ ਦੇ ਵਾਹਨਾਂ ਦੇ ਉੱਪਰ ਹਮਲਾ ਕੀਤਾ ਸੀ ਦੁਪਹਿਰ ਕਰੀਬ 4 ਕਵਜੇ ਦੀ ਬੀਤੇ ਦਿਨ ਦੀ ਇਹ ਘਟਨਾ ਹੈ ਤਾਂ ਉਸ ਸਮੇਂ ਤੋਂ ਲਗਾਤਾਰ ਹੁਣ ਤੱਕ ਆਪਰੇਸ਼ਨ ਜਾਰੀ ਹੈ ਲਗਾਤਾਰ ਹੁਣ 15 ਘੰਟੇ ਖੋ ਚੁੱਕੇ ਨੇ ਜੀ ਹਾਂ 15 ਘੰਟਿਆਂ ਤੋਂ ਲਗਾਤਾਰ ਆਪਰੇਸ਼ਨ ਜਾਰੀ ਹੈ ਸਰਚ ਆਪਰੇਸ਼ਨ ਵੀ ਚਲਾਇਆ ਜਾ ਰਿਹਾ ਹੈ ਅੱਤਵਾਦੀਆਂ ਨੂੰ ਲੱਭਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ ਦਾ ਤਸਵੀਰਾਂ ਤੁਸੀਂ ਦੇਖ ਰਹੇ ਹੋ ਬਿਲਕੁਲ ਤਾਜ਼ੀਆਂ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੀਆਂ ਫੌਜ ਦੀਆਂ ਗੱਡੀਆਂ ਦੇ ਉੱਪਰ ਹਮਲਾ ਕਰ ਦਿੱਤਾ ਗਿਆ ਸੀ 15 ਘੰਟੇ ਤੋਂ ਲਗਾਤਾਰ ਇਹ ਆਪਰੇਸ਼ਨ ਜਾਰੀ ਹੈ ਔਰ ਹੁਣ ਤੱਕ ਸ਼ਹੀਦ ਹੋਏ ਜਵਾਨਾਂ ਦੇ ਵਿੱਚੋਂ ਦੋ ਦੀਆਂ ਲਾਸ਼ਾਂ ਜਿਹੜੀਆਂ ਨੇ ਉਹ ਫੌਜ ਨੂੰ ਬਰਾਮਦ ਹੋ ਚੁੱਕੀਆਂ ਨੇ ਔਰ ਬਾਕੀਆਂ ਦੀ ਭਾਲ جاری ਹੈ ਔਰ ਕਿਹਾ ਜਾ ਰਿਹਾ ਕਿ ਮੁੱਠਪੇੜ ਹੋਈ ਸੀ ਹੱਤਵਾਦੀਆਂ ਦੇ ਨਾਲ ਹਾਲਾਂਕਿ ਕਿੰਨੇ ਅੱਤਵਾਦੀ ਐ ਅਜੇ ਲੋਕੇ ਬੈਠੇ ਹੋਏ ਨੇ ਇਦਾ ਅਜੇ ਤੱਕ ਪਤਾ ਨਹੀਂ ਲੱਗ ਪਾਇਆ ਕਿਉਂਕਿ ਫੌਜ ਜਿਹੜੀ ਹੈ ਲਗਾਤਾਰ ਸਰਚ ਆਪਰੇਸ਼ਨ ਦੇ ਵਿੱਚ ਜਾਰੀ ਹੈ ਹੋਰ ਵੀ ਟੀਮਾਂ ਜਿਹੜੀਆਂ ਨੇ ਸੁਰੱਖਿਆ ਬਲ ਜਿਹੜੇ ਨੇ ਉਹ ਤਾਇਨਾਤ ਕਰ ਦਿੱਤੇ ਗਏ ਨੇ ਜੰਮੂ ਕਸ਼ਮੀਰ ਪੁਨਛ ਦਾ ਤੇ ਰਜੌਰੀ ਦਾ ਜਿਹੜਾ ਏਰੀਆ ਹੈਗਾ ਉਸ ਨੂੰ ਪ੍ਰੋਪਰ ਤੌਰ ਤੇ ਸੀਲ ਕਰ ਦਿੱਤਾ ਗਿਆ ਔਰ ਹੋਰ ਕੋਈ ਵੀ ਘਟਨਾ ਨਾ ਅਜੇ ਹੀ ਵਾਪਰੇ ਉਸ ਨੂੰ ਲੈ ਕੇ ਵੀ ਜਿਹੜੀ ਪਹਿਰੇਦਾਰੀ ਉਹ ਵਧਾ ਦਿੱਤੀ ਗਈ ਹੈ ਸੁਰੱਖਿਆ ਬਲਾਂ ਦਾ ਘੇਰਾ ਜਿਹੜਾ ਉਹ ਵੱਡਾ ਕਰ ਦਿੱਤਾ ਗਿਆ ਪਰ ਸਵਾਲ ਖੜੇ ਜ਼ਰੂਰ ਹੁੰਦੇ ਨੇ ਕਿਉਂਕਿ ਪਹਿਲਾਂ ਵੀ ਹਮਲੇ ਕੋਈ ਨਹੀਂ ਇੱਕ ਨਹੀਂ ਦੋ ਨਹੀਂ ਬਲਕਿ ਤਿੰਨ ਤਿੰਨ ਹਮਲੇ ਪਹਿਲਾਂ ਵੀ ਹੋ ਚੁੱਕੇ ਨੇ ਰਜੌਰੀ ਦੇ ਵਿੱਚ ਇੱਕ ਹਮਲਾ ਪਹਿਲਾਂ ਹੋਇਆ ਸੀ ਪੁੰਛੇ ਇਲਾਕੇ ਦੇ ਵਿੱਚ ਇੱਕ ਹਮਲਾ ਪਹਿਲਾਂ ਹੋਇਆ ਪਹਿਲਾਂ ਵੀ ਜਿਹੜਾ ਆ ਉਹ ਫੌਜ ਦੇ ਜਵਾਨਾਂ ਦੇ ਉੱਪਰ ਫਾਇਰਿੰਗ ਕੀਤੀ ਗਈ ਪਹਿਲਾਂ ਵੀ ਮੋਟਪੇੜ ਹੋਈ ਹੈ ਤੇ ਹੁਣ ਫਿਰ ਇਹ ਖਬਰ ਨਿਕਲ ਕੇ ਸਾਹਮਣੇ ਆ ਰਹੀ ਹੈ ਤੇ ਲਗਾਤਾਰ 15 ਘੰਟੇ ਹੋ ਚੁੱਕੇ ਨੇ ਅਜੇ ਤੱਕ ਵੀ ਆਪਰੇਸ਼ਨ ਜਾਰੀ ਹੈ ਅਤਵਾਦੀਆਂ ਦੀ ਭਾਲ ਜਾਰੀ ਹੈ ਅਤਵਾਦੀਆਂ ਨੇ ਹਮਲਾ ਕੀਤਾ ਹੈ ਫੌਜ ਦੇ ਕਾਫਲੇ ਦੇ ਉੱਪਰ ਹਮਲਾ ਕਰ ਦੇਣਾ ਗੱਡੀਆਂ ਦੇ ਉੱਪਰ ਹਮਲਾ ਕਰ ਦੇਣਾ ਔਰ ਅੰਨੇਵਾ ਫਾਇਰਿੰਗ ਕਰ ਦੇਣੀ ਔਰ ਜਵਾਬੀ ਜਦੋਂ ਫਾਇਰਿੰਗ ਹੁੰਦੀ ਹੈ ਤੇ ਦੋਹਾਂ ਦੇ ਵਿਚਾਲੇ ਮੁਠਪੇੜ ਹੁੰਦੀ ਹੈ ਇਸ ਦੇ ਵਿੱਚ ਪੰਜ ਜਵਾਨ ਜਿਹੜੀ ਹੁਣ ਤੱਕ ਦੀ ਖਬਰ ਸਾਹਮਣੇ ਆ ਰਹੀ ਹੈ ਕਿ ਇਸ ਮਾਮਲੇ ਦੇ ਵਿੱਚ ਪੰਜ ਜਵਾਨ ਜਿਹੜੇ ਨੇ ਉਹ ਸ਼ਹੀਦ ਹੋ ਚੁੱਕੇ ਨੇ ਔਰ ਸ਼ਹੀਦ ਹੋਏ ਪੰਜਾਂ ਜਵਾਨਾਂ ਦੇ ਵਿੱਚੋਂ ਦੋ ਜਵਾਨਾਂ ਦੀ ਲਾਸ਼ ਮਿਲੀ ਹੈ ਔਰ ਬਾਕੀਆਂ ਦੀ ਹਜੇ ਭਾਲ ਜਾਰੀ ਹੈ ਤਾਂ ਤਸਵੀਰਾਂ ਦੇਖ ਰਹੇ ਹੋ ਤੁਸੀਂ ਬਿਲਕੁਲ ਤਾਜ਼ੀਆਂ ਤਸਵੀਰਾਂ ਤੜਕਸਾਰ ਦੀਆਂ ਏ ਆ ਤੁਹਾਡੇ ਨਾਲ ਅਸੀਂ ਸਾਂਝੀਆਂ ਕਰ ਰਹੇ ਹਾਂ ਲਗਾਤਾਰ 15 ਘੰਟੇ ਜਿਹੜੇ ਨੇ ਇਸ ਆਪਰੇਸ਼ਨ ਨੂੰ ਹੋ ਚੱਲੇ ਨੇ ਲਗਾਤਾਰ ਭਾਲ ਜਾਰੀ ਹੈ ਔਰ ਸੁਰੱਖਿਆ ਘੇਰਾ ਵਧਾ ਦਿੱਤਾ ਗਿਆ ਆਉਣ ਵਾਲੀ ਹਰੇਕ ਗੱਡੀ ਨੂੰ ਮੋਟਰਸਾਈਕਲ ਨੂੰ ਵੱਡੇ ਟਰੱਕਾਂ ਦੀ ਚੈਕਿੰਗ ਕੀਤੀ ਜਾ ਰਹੀ ਹੈ ਬਕਾਇਦਾ ਬਰੀਕੀ ਦੇ ਨਾਲ ਚੈਕਿੰਗ ਹੋ ਰਹੀ ਹੈ ਇੱਕ-ਇੱਕ ਆਡੈਂਟੀਟੀ ਕਾਰਡ ਜਿਹੜਾ ਚੈੱਕ ਕੀਤਾ ਜਾ ਰਿਹਾ ਕਿੱਥੋਂ ਆ ਰਿਹਾ ਕਿੱਥੇ ਜਾ ਰਿਹਾ ਕੌਣ-ਕੌਣ ਹੈ ਨਾਲ ਗੱਡੀ ਦੇ ਵਿੱਚ ਕੀ ਕੋਈ ਸਮਾਨ ਹੈ ਕਿਉਂਕਿ ਜਿਸ ਤਰੀਕੇ ਦੀ ਇਹ ਘਟਨਾ ਹੋਈ ਹੈ ਬੇਖਤ ਨਿੰਦਣਯੋਗ ਹੈ ਔਰ ਇਸ ਸਮੇਂ ਜਿਹੜੀ ਹੈ ਸਖਤੀ ਕਰਨੀ ਤਾਂ ਬਣਦੀ ਹੈ ਕਿਉਂਕਿ ਬਹੁਤ ਵੱਡਾ ਹਮਲਾ ਕੀਤਾ ਗਿਆ ਏ ਕੋ ਵੀ ਆਰਮੀ ਦੇ ਕਾਫਲੇ ਦੇ ਉੱਪਰ ਇਹ ਕੋਈ ਛੋਟੀ ਮੋਟੀ ਗੱਲ ਨਹੀਂ ਹੈ ਕਿ ਇਹ ਹਮਲਾ ਹੋ ਜਾਣਾ ਉਹ ਵੀ ਇੱਕ ਆਰਮੀ ਦੇ ਕਾਫਲੇ ਦੇ ਉੱਪਰ ਜਿਹੜੀ ਦੇਸ਼ ਦੀ ਸੁਰੱਖਿਆ ਕਰਦੀ ਆਰਮੀ ਉਸਦੇ ਹੀ ਕਾਫਲੇ ਦੇ ਉੱਪਰ ਹੀ ਹਮਲਾ ਹੋ ਜਾਣਾ ਇਹ ਵੱਡੇ ਸਵਾਲ ਖੜੇ ਕਰ ਦਿੰਦਾ ਕਿ ਤਨਾ ਕਿਤੇ ਸੁਰੱਖਿਆ ਦੇ ਕੀੜਾ ਵੀ ਜਿਹੜਾ ਸਵਾਲਾਂ ਦੇ ਘੇਰੇ ਦੇ ਵਿੱਚ ਆਣ ਕੇ ਖੜਾ ਹੋ ਜਾਂਦਾ ਹੈ ਫਿਲਹਾਲ ਪੂਰੀ ਦੀ ਪੂਰੀ ਹੁਣ ਸਖਤੀ ਕੀਤੀ ਹੋਈ ਹੈ ਹਰੇਕ ਗੱਡੀ ਦੀ ਬਰੀਕੀ ਦੇ ਨਾਲ ਚੈਕਿੰਗ ਹੋ ਰਹੀ ਹੈ ਦਸਤਾਵੇਜ਼ ਚੈੱਕ ਕੀਤੇ ਜਾ ਰਹੇ ਨੇ ਔਰ ਇਹ ਬਕਾਇਦਾ ਏਰੀਆ ਜਿਹੜਾ ਉਸ ਦੀ ਛਾਣਬੇਣ ਕੀਤੀ ਜਾ ਰਹੀ ਹੈ ਸੀਲ ਵੀ ਕਰ ਦਿੱਤਾ ਗਿਆ ਅਤਵਾਦੀਆਂ ਨੇ ਫੌਜੀ ਕਾਫਲੇ ਤੇ ਫਾਇਰਿੰਗ ਕੀਤੀ ਸੀ ਫੌਜ ਦੀਆਂ ਗੱਡੀਆਂ ਤੇ ਗੋਲੀਆਂ ਚਲਾਈਆਂ ਗਈਆਂ 15 ਘੰਟਿਆਂ ਤੋਂ ਅਤਵਾਦੀਆਂ ਦੇ ਨਾਲ ਮੁਠਬੇੜ ਜਾਰੀ ਹੈ ਅਜੇ ਵੀ ਉਹਨਾਂ ਦੀ ਭਾਲ ਜਾਰੀ ਹੈ ਜੰਮੂ ਕਸ਼ਮੀਰ ਦੇ ਪੁਂਚ ਦੇ ਵਿੱਚ ਅਤਵਾਦੀ ਹਮਲਾ ਹੋਇਆ ਫੌਜ ਦੇ ਕਾਫਲੇ ਦੇ ਉੱਪਰ ਹਮਲਾ ਹੋਇਆ ਪੁਂਚ ਦੇ ਵਿੱਚ ਪੰਜ ਜਵਾਨ ਜਿਹੜੇ ਨੇ ਉਹ ਸ਼ਹੀਦ ਹੋ ਚੁੱਕੇ ਨੇ ਜਿਨ੍ਹਾਂ ਦੇ ਵਿੱਚੋਂ ਦੋ ਦੀਆਂ ਲਾਸ਼ਾਂ ਮਿਲੀਆਂ ਨੇ ਔਰ ਦੂਜਿਆਂ ਦੀ ਭਾਲ ਜਾਰੀ ਹੈ ਤਾਂ ਇਹ ਤਸਵੀਰਾਂ ਤੁਸੀਂ ਦੇਖ ਰਹੇ ਹੋ ਵੱਡੀ ਖਬਰ ਇਸ ਵੇਲੇ ਦੀ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ